ਵਾਹਿਗੁਰੂ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖੇਤੈ ਅੰਦਰ ਜਮ ਕੈ ਸਭ ਦੂੰ ਉੱਚਾ ਹੋਏ ਵਿਖਾਲੇ। ਬੂਟ ਵੱਡਾ ਕਰ ਫੈਲਦਾ, ਹੋਏ ਚੁਹ ਚੁਹਾ ਆਪ ਸਮਾਲੇ। ਖੇਤੈ ਅੰਦਰ ਜਮ ਕੈ ਸਭ ਦੂੰ ਉੱਚਾ ਹੋਏ ਵਿਖਾਲੇ। ਬੂਟ ਵੱਡਾ ਕਰ ਫੈਲਦਾ, ਹੋਏ ਚੁਹ ਚੁਹਾ ਆਪ ਸਮਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ, ਕਿਰਪਾ ਦੇ ਖਜ਼ਾਨੇ ਜੁਗੋ ਜੁਗ ਅਟਲ, ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ Damdami Taksal Sadarwala ਵਿਖੇ ਸਤਿਗੁਰੂ ਜੀ ਦੀ ਕਿਰਪਾ ਨਾਲ ਜੋ ਅੰਮ੍ਰਿਤ ਬਾਣੀ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਦੀ ਜੋ ਕਥਾ ਚੱਲ ਰਹੀ ਹੈ, 17ਵੀਂ ਵਾਰ ਦੀਆਂ 15 ਪੌੜੀਆਂ ਤੱਕ ਕਥਾ ਸੰਪੂਰਨ ਹੋਈ ਹੈ। ਅੱਜ 16ਵੀਂ ਪੌੜੀ ਤੋਂ ਕਥਾ ਪ੍ਰਾਰੰਭ ਹੈ। ਆਓ ਪ੍ਰੇਮ ਸਹਿਤ ਸਰਵਣ ਕਰੀਏ।
ਖੇਤੈ ਅੰਦਰ ਜਮ ਕੈ ਸਭ ਦੂੰ ਉੱਚਾ ਹੋਏ ਵਿਖਾਲੇ।
ਬੁਆੜ ਤਿਲ, ਇਹਦਾ ਦ੍ਰਿਸ਼ਟਾਂਤ ਦੇ ਕਰਕੇ ਮਨਮੁਖ ਬੰਦੇ ਦੇ ਬਾਰੇ ਭਾਈ ਗੁਰਦਾਸ ਸਾਹਿਬ ਜੀ ਕਥਨ ਕਰ ਰਹੇ ਹਨ ਕਿ ਜਿਸ ਪ੍ਰਕਾਰ ਖੇਤ ਦੇ ਅੰਦਰ ਤਿਲ ਕਿਸਾਨ ਬੀਜਦਾ ਹੈ, ਬੀਜੇ ਹੋਏ ਤਿਲਾਂ ਦੇ ਵਿੱਚ ਤੋ ਬੁਆੜ ਦਾ ਤਿਲ ਛੋਟਾ ਜਿਹਾ ਬੀਜ ਧਰਤੀ ਵਿੱਚ ਜੰਮ ਕਰਕੇ ਪੈਦਾ ਹੋ ਕੇ ਉੱਗ ਕਰਕੇ ਸਭ ਤੋਂ ਉੱਚਾ ਹੋਏ ਵਿਖਾਲੇ। ਬਾਕੀ ਜਿੰਨੇ ਵੀ ਸੋ ਤਿਲਾਂ ਦੇ ਬੂਟੇ ਹਨ, ਬ੍ਰਿਛ ਹਨ, ਉਹਨਾਂ ਸਾਰਿਆਂ ਤੋਂ ਉੱਚਾ ਹੋ ਕਰਕੇ ਵਿਖਾਲਦਾ ਹੈ ਆਪਣਾ ਆਪ।
ਬੂਟ ਵੱਡਾ ਕਰ ਫੈਲਦਾ, ਹੋਏ ਚੁਹ ਚੁਹਾ ਆਪ ਸੰਭਾਲੇ।
ਔਰ ਬੁਆੜ ਦਾ ਜੋ ਬੂਟਾ ਆਪਣੇ ਮੁੱਢ ਨੂੰ ਵੱਡਾ ਕਰਕੇ ਫੈਲਦਾ ਹੈ, ਚੁਹ ਚੁਹਾ ਲਾਲ ਗੂੜ੍ਹੇ ਰੰਗ ਦਾ ਹੋ ਕੇ ਆਪਣੇ ਆਪ ਨੂੰ ਸੰਭਾਲੇ, ਸੋ ਇਸ ਤਰ੍ਹਾਂ ਸੰਭਾਲਦਾ ਹੈ, ਆਪਣੇ ਆਪ ਨੂੰ ਫੈਲਾਉਂਦਾ ਹੈ।
ਖੇਤ ਸਫਲ ਹੋਏ ਲਾਵਣੀ, ਛੁੱਟਨ ਤਿਲ ਬੁਆੜ ਨਿਰਾਲੇ।
ਜਦੋਂ ਖੇਤ ਵਿੱਚ ਬੁਆੜ ਦੇ ਬੂਟੇ ਫਲਾਂ ਦੇ ਸਹਿਤ ਹੁੰਦੇ ਆ, ਇਹਨਾਂ ਦੀ ਕਟਾਈ ਕਰ ਲਈ ਜਾਂਦੀ ਹੈ। ਔਰ ਜਿਸ ਵੇਲੇ ਖੇਤ ਦੇ ਵਿੱਚ ਤਿਲਾਂ ਦੇ ਬੂਟੇ ਫਲਾਂ ਦੇ ਸਹਿਤ ਹੁੰਦੇ ਆ, ਉਹਨਾਂ ਦੀ ਕਟਾਈ ਕਰ ਲਈ ਜਾਂਦੀ ਹੈ। ਔਰ ਜਿਹੜੇ ਬੁਆੜ ਦੇ ਤਿਲ ਹੁੰਦੇ ਆ, ਉਸੇ ਤਰ੍ਹਾਂ ਹੀ ਵੱਖਰੇ ਹੀ ਛੱਡ ਦਿੱਤੇ ਜਾਂਦੇ ਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਸਾ ਜੀ ਦੀ ਵਾਰ ਵਿੱਚ ਫਰਮਾਇਆ, ਖੇਤੈ ਅੰਦਰ ਛੁਟਿਆ ਕਹੋ ਨਾਨਕ ਸਉ ਨਾਹ, ਫਲੀਏ ਫੁੱਲੀਏ ਬਪੜੇ ਭੀ ਤਨ ਵਿੱਚ ਸੁਆਹ।
ਬੁਆੜ ਤਿਲ ਦਾ ਬੂਟਾ ਜੋ ਹੈ, ਬਾਕੀਆਂ ਨਾਲੋਂ ਫੁੱਲਦਾ ਵੀ, ਵੱਧਦਾ ਵੀ ਜ਼ਿਆਦਾ ਹੈ, ਫੈਲਾਅ ਵੀ ਜ਼ਿਆਦਾ ਕਰਦਾ ਹੈ ਔਰ ਫਲ ਦੇ ਸਹਿਤ ਵੀ ਹੁੰਦਾ ਹੈ, ਇਹਨੂੰ ਫੁੱਲ ਵੀ ਲੱਗਦੇ ਆ, ਪਰ ਜੋ ਇਹਦੇ ਲੱਛੇ ਹੁੰਦੇ ਆ ਉਹਦੇ ਵਿੱਚ ਬੀਜ ਨਹੀਂ ਹੁੰਦਾ, ਉਹਦੇ ਵਿੱਚ ਤਿਲ ਨਹੀਂ ਹੁੰਦੇ, ਸੁਆਹ ਭਰੀ ਹੁੰਦੀ ਹੈ। ਇਸ ਤਰ੍ਹਾਂ ਮਨਮੁਖ ਦੀ ਹਾਲਤ ਹੈ। ਔਰ ਫਲਾਂ ਤੋਂ ਖਾਲੀ ਜਾਣ ਕੇ ਮਾਲਕ ਉਹਨੂੰ ਛੱਡ ਦਿੰਦਾ ਹੈ। ਜੋ ਤਿਲਾਂ ਵਾਲੇ ਪੌਦੇ ਹਨ ਉਹਨਾਂ ਨੂੰ ਵੱਢ ਲਿਆ ਜਾਂਦਾ ਹੈ, ਸੰਭਾਲ ਕੀਤੀ ਜਾਂਦੀ ਹੈ, ਘਰ ਲਿਜਾਂਦੇ ਆ, ਪਰ ਜਿਹੜਾ ਬੁਆੜ ਤਿਲ ਦਾ ਪੌਦਾ ਹੈ ਉਹਨੂੰ ਉੱਥੇ ਹੀ ਛੱਡ ਦਿੱਤਾ ਜਾਂਦਾ ਹੈ। ਖੇਤਾਂ ਅੰਦਰ ਛੁੱਟਿਆ ਕਹੋ ਨਾਨਕ ਸੋ ਨਾਹ। ਇਸ ਤਰ੍ਹਾਂ ਉਹਨੂੰ ਖੇਤ ਵਿੱਚ ਹੀ ਛੱਡ ਦਿੱਤਾ ਜਾਂਦਾ ਹੈ ਔਰ ਉਹਦਾ ਮਾਲਕ ਕੋਈ ਨਹੀਂ, ਨਿਖਸਮਾ ਹੀ ਪਿਆ ਰਹਿੰਦਾ ਹੈ। ਸੋ ਇਹ ਦੱਸਦੇ ਹਨ,
ਨਿਹਫਲ ਸਾਰੇ ਖੇਤ ਵਿੱਚ ਜਿਉ ਸਰਵਾੜ ਕਮਾਦ ਵਿਚਾਲੇ।
ਬੁਆੜ ਤਿਲ ਸਾਰੇ ਖੇਤ ਵਿੱਚ ਨਿਸ਼ਫਲ ਹੈ, ਵਿਅਰਥ ਹੀ ਹੁੰਦੇ ਹਨ। ਜਿਸ ਪ੍ਰਕਾਰ ਕਮਾਦ ਦੇ ਵਿੱਚ, ਗੰਨਿਆਂ ਦੇ ਵਿੱਚ, ਖੇਤ ਦੇ ਵਿੱਚ ਸੜਕੜੇ ਦਾ ਝੁੰਡ ਜੰਮ ਜਾਂਦਾ ਹੈ ਨਾ, ਜੋ ਕਾਂ ਆਦਿਕ, ਕਾਨੇ ਆਦਿਕ ਸੜਕੜਾ ਜਿਵੇਂ ਕਮਾਦ ਦੇ ਖੇਤ ਵਿੱਚ ਹੋ ਜਾਂਦਾ ਹੈ, ਉਹਨੂੰ ਗੰਨਿਆਂ ਦੀ ਤਰ੍ਹਾਂ ਨਹੀਂ ਸੰਭਾਲਿਆ ਜਾਂਦਾ, ਉਹਨੂੰ ਵੱਖਰਾ ਹੀ ਵੱਢ ਕੇ ਤੇ ਬਾਲਣ ਦੇ ਕੰਮ ਵਾਸਤੇ ਵਰਤਿਆ ਜਾਂਦਾ ਹੈ। ਸੋ ਇਸੇ ਪ੍ਰਕਾਰ ਜੋ ਬੁਆੜ ਤਿਲ ਹੈ, ਇਹਦੀ ਵੀ ਇਹ ਹਾਲਤ ਹੁੰਦੀ ਹੈ। ਸੰਸਾਰ ਰੂਪੀ ਖੇਤ ਦੇ ਅੰਦਰ ਬੁਆੜ ਤਿਲਾਂ ਦੀ ਨਹੀਂ ਜਿਹੜੇ ਮਨਮੁਖ ਹਨ, ਉਹ ਪੈਦਾ ਹੋ ਕੇ ਹੰਕਾਰ ਵਿੱਚ ਸਾਰਿਆਂ ਤੋਂ ਉੱਚੇ ਹੋ ਕੇ ਆਪਣੇ ਆਪ ਨੂੰ ਵਿਖਾਉਂਦੇ ਆ। ਤਿਲਾਂ ਦੇ ਬੂਟੇ ਵਾਂਗ ਮਨਮੁਖ ਮਾਇਕੀ ਪਦਾਰਥਾਂ ਦਾ ਵੱਡਾ ਫੈਲਾਅ ਵੀ ਕਰਦੇ ਆ। ਲਾਲਚ ਰੂਪੀ ਚੋਹ ਚੋਹਾ ਰੰਗ ਹੋ ਕੇ ਸੋ ਆਪ ਪਦਾਰਥਾਂ ਨੂੰ ਸੰਭਾਲਦਾ ਹੈ ਮਨਮੁਖ। ਸੰਸਾਰ ਰੂਪੀ ਖੇਤ ਵਿੱਚ ਤਿਲਾਂ ਦੇ ਬੂਟਿਆਂ ਦੀ ਤਰ੍ਹਾਂ ਭਗਤੀ ਕਰਨ ਵਾਲੇ ਸਫਲ ਹੋ ਕੇ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਆ ਤੇ ਉਹ ਨੇੜੇ ਹੋ ਜਾਂਦੇ ਵਾ। ਪਰ ਜੋ ਬੁਆੜ ਤਿਲ ਦੀ ਨਿਆਈਂ ਮਨਮੁਖ ਹਨ, ਉਹ ਪਰਮਾਤਮਾ ਵੱਲੋਂ ਛੱਡੇ ਜਾਂਦੇ ਆ, ਦਰਗਾਹ ਵਿੱਚ ਪ੍ਰਵਾਨ ਨਹੀਂ ਹੁੰਦੇ। ਨਿਰੋਲ ਪਾਪ ਕਰਮ ਕਰਕੇ ਜਮਾਂ ਦੇ ਲੋਕ ਨੂੰ ਜਾਂਦੇ ਆ, ਜਿਨ੍ਹਾਂ ਦੇ ਮੂੰਹ ਵਿੱਚ ਪਾਪਾਂ ਰੂਪੀ ਸੁਆਹ ਹੁੰਦੀ ਹੈ। ਮਨਮੁਖ ਸੰਸਾਰ ਰੂਪੀ ਖੇਤ ਵਿੱਚ ਸਾਰੇ ਸ਼ੁਭ ਗੁਣਾਂ ਤੋਂ ਖਾਲੀ ਇਸ ਤਰ੍ਹਾਂ ਜਾਂਦੇ ਆ ਔਰ ਅਪਮਾਨ ਪ੍ਰਾਪਤ ਕਰਦੇ ਆ। ਜਿਸ ਤਰ੍ਹਾਂ ਕਮਾਦ ਦੇ ਖੇਤ ਦੇ ਵਿੱਚ ਸਰਕੜਾ ਅਪਮਾਨ ਪ੍ਰਾਪਤ ਕਰਦਾ ਹੈ, ਪਾਉਂਦਾ ਹੈ, ਇਸੇ ਤਰ੍ਹਾਂ ਮਨਮੁਖ ਲੋਕ ਭਗਤੀ ਤੋਂ ਹੀਣੇ ਨਰਕਾਂ ਦੀ ਅੱਗ ਵਿੱਚ ਪੈ ਕੇ ਸੋ ਅੱਗ ਵਿੱਚ ਸੜਨ ਦੇ ਕੰਮ ਹੀ ਆਉਂਦੇ ਹਨ।
ਸਾਧ ਸੰਗਤ ਗੁਰ ਸ਼ਬਦ ਸੁਣ, ਕਪਟ ਸਨੇਹੁ ਕਰਨ ਬੇਤਾਲੇ।
ਮਹਾਂਪੁਰਖ ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਹਨ, ਸਾਧ ਸੰਗਤ ਵਿੱਚ ਗੁਰੂ ਕਾ ਉਪਦੇਸ਼ ਸੁਣ ਕੇ, ਸੁਣਨ ਤੋਂ ਬਾਅਦ ਵੀ ਝੂਠੇ ਪ੍ਰੇਮ ਵਾਲੇ ਮਨਮੁਖ ਲੋਕ ਬੇਸੁਰੀਆਂ ਗੱਲਾਂ ਕਰਨ 'ਚ ਹੀ ਲੱਗੇ ਰਹਿੰਦੇ ਆ। ਬੇਤਾਲੇ ਸਰੂਪ ਰੂਪੀ ਤਾਲ ਤੋਂ ਰਹਿਤ ਹੁੰਦੇ ਹਨ। ਮਨਮੁਖ ਅੰਧੇ ਫਿਰੇ ਬੇਤਾਲੇ। ਇਹੋ ਜਿਹਿਆਂ ਵਾਸਤੇ ਸਤਿਗੁਰੂ ਜੀ ਨੇ ਵਚਨ ਕੀਤਾ ਹੈ।
ਨਿਹਫਲ ਜਨਮ ਅਕਾਰਥਾ, ਹਲਤ ਪਲਤ ਹੋਵਨ ਮੋਹ ਕਾਲੇ।
ਅਜਿਹੇ ਮਨਮੁਖ ਲੋਕ ਗੁਰੂ ਦੇ ਗਿਆਨ ਤੋਂ ਨਿਹਫਲ ਹਨ, ਵਿਅਰਥ ਹਨ, ਰਹਿਤ ਹਨ। ਔਰ ਲੋਕ ਪਰਲੋਕ ਦੇ ਵਿੱਚ ਕਾਲੇ ਮੂੰਹ ਦੇ ਸਹਿਤ ਫਿਰਦੇ ਆ। ਮੋਹ ਕਾਲੇ ਦੋਜਕ ਚਾਲਿਆ। ਸੋ ਲਾਹਨਤ ਰੂਪੀ ਸੁਆਹ ਨਾਲ ਕਾਲੇ ਹੋਏ ਮੂੰਹ ਅਥਵਾ ਨਿੰਦਿਆ ਦੀ ਕਾਲਖ ਮੂੰਹ ਤੇ ਲਾ ਕੇ, ਅਪਜਸ ਦੀ ਕਾਲਖ ਮੂੰਹ ਤੇ ਲਾ ਕੇ ਚਲੇ ਜਾਂਦੇ ਪਰਲੋਕ ਨੂੰ।
ਜਮਪੁਰ ਜਮ ਜੰਦਾਰ ਹਵਾਲੇ।
ਅਜਿਹੇ ਮਨਮੁਖ ਲੋਕਾਂ ਨੂੰ ਜਮਾਂ ਦੀ ਪੁਰੀ ਵਿੱਚ ਜਿੰਦ ਦਾ ਵੈਰੀ ਜੋ ਜਮ ਹੈ, ਉਹਦੇ ਹਵਾਲੇ ਕੀਤਾ ਜਾਂਦਾ ਹੈ। ਮਨਮੁਖ ਹੁਕਮ ਨਾ ਜਾਣਨੀ, ਤਿਨ ਮਾਰੇ ਜਮ ਜੰਦਾਰ।
ਉਜਲ ਕੈਹਾ ਚਿਲਕਣਾ, ਥਾਲੀ ਜੇਵਣ ਜੂਠੀ ਹੋਵੈ।
17ਵੀਂ ਪੌੜੀ ਦੇ ਵਿੱਚ ਹੁਣ ਭਾਈ ਗੁਰਦਾਸ ਸਾਹਿਬ ਜੀ ਕਹਿਣ ਤੇ ਸੰਖ ਤੋਂ ਮਨਮੁਖ ਦੇ ਨਾਲ ਇਹਨਾਂ ਦੀ ਤੁਲਨਾ ਕਰਦੇ ਕਿ ਮਨਮੁਖ ਇਹੋ ਜਿਹਾ ਹੈ, ਕਹੇ ਵਰਗਾ ਹੈ। ਆ ਸਿੰਘ ਚਲਾ ਦੂਗਾ, ਉਹਨੂੰ ਕਹਿ ਦਿਓ। ਹਾਂਜੀ।
ਉਜਲ ਕੈਹਾ ਚਿਲਕਣਾ, ਥਾਲੀ ਜੇਵਣ ਜੂਠੀ ਹੋਵੈ।
ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਹਨ, ਕਹਿਣ ਦਾ ਬਰਤਨ ਬੜਾ ਉਜਲ, ਚਿੱਟਾ ਤੇ ਚਮਕੀਲਾ ਹੁੰਦਾ ਹੈ। ਜਦੋਂ ਕਾਂਸੀ ਦੀ ਥਾਲੀ ਵਿੱਚ ਰੋਟੀ ਖਾਧੀ ਜਾਂਦੀ ਹੈ ਤਾਂ ਉਦੋਂ ਥਾਲੀ ਕਾਲਖ ਰੂਪ ਜੂਠ ਦੇ ਸਹਿਤ ਹੋ ਜਾਂਦੀ ਹੈ। ਉਜਲ ਕੈਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਸ। ਇਹ ਹਾਲਤ ਹੁੰਦੀ ਕਹਿਆਂ ਦੀ।
ਜੂਠ ਸੁਆਹੂ ਮਾਂਜੀਐ, ਗੰਗਾ ਜਲ ਅੰਦਰ ਲੈ ਧੋਵੈ।
ਜੂਠੀ ਥਾਲੀ ਨੂੰ ਸੁਆਹ ਦੇ ਨਾਲ ਮਾਂਜਿਆ ਜਾਂਦਾ ਹੈ ਔਰ ਫਿਰ ਕਰਮ ਕਾਂਡ ਕਰਨ ਵਾਲੇ ਲੋਕ ਇਸ ਨੂੰ ਗੰਗਾ ਜਲ ਦੇ ਨਾਲ ਧੋਂਦੇ ਹਨ।
ਬਾਹਰ ਸੁੱਚਾ ਧੋਤਿਆਂ, ਅੰਦਰ ਕਾਲਖ ਅੰਤ ਵਿਗੋਵੈ।
ਸੋ ਕਾਂਸੀ ਦਾ ਭਾਂਡਾ ਬਾਹਰੋਂ ਧੋਣ ਦੇ ਨਾਲ ਸੁੱਚਾ ਹੋ ਜਾਂਦਾ ਹੈ, ਪਰ ਜੋ ਇਹਦੇ ਅੰਦਰ ਵਿਚਲੀ ਕਾਲਖ ਹੈ ਨਾ, ਉਹ ਇਹਦੇ ਅਖੀਰ ਤੱਕ ਵਿਗੋਵੇ, ਖਰਾਬ ਕਰਦੀ ਆ। ਜਿੰਨਾ ਇਹਨੂੰ ਮਾਂਜੋ, ਉਸੇ ਤਰ੍ਹਾਂ ਹੀ ਉਹ ਕਾਲਖ ਹੀ ਨਿਕਲੀ ਜਾਂਦੀ ਆ। ਇਹ ਹਾਲਤ ਬਣਦੀ ਇਸ ਦੀ।
ਮਨ ਜੂਠੇ ਤਨ ਜੂਠ ਹੈ, ਥੁੱਕ ਪਵੈ ਮੁਹਿ ਵੱਜੈ ਰੋਵੈ।
ਇਸ ਤਰ੍ਹਾਂ ਕਾਂਸੀ ਦੇ ਭਾਂਡੇ ਤੋਂ ਉਪਰੰਤ ਹੁਣ ਭਾਈ ਗੁਰਦਾਸ ਸਾਹਿਬ ਜੀ ਸੰਖ ਦੇ ਬਾਰੇ ਕਥਨ ਕਰ ਰਹੇ ਆ। ਸੰਖ ਮਨ ਕਰਕੇ ਝੂਠਾ ਹੈ, ਤਨ ਕਰਕੇ ਵੀ ਝੂਠਾ ਹੈ, ਕਿਉਂਕਿ ਮੂੰਹ ਦੇ ਨਾਲ ਇਹਨੂੰ ਵਜਾਇਆ ਜਾਂਦਾ ਹੈ ਤਾਂ ਇਹਦੇ ਅੰਦਰ ਥੁੱਕ ਪੈਂਦੀ ਹੈ। ਇਹ ਉਸ ਸਮੇਂ ਸਮੁੰਦਰ ਵਿੱਚੋਂ ਨਿਕਲਣ ਕਰਕੇ ਰੋਂਦਾ ਹੈ ਕਿ ਮੈਂ ਕਿਉਂ ਨਿਕਲਿਆ। ਸੋ ਜੂਠ ਪੈਂਦੀ ਹੈ ਮਨ ਤੇ ਮੁਖ ਤੇ। ਸੋ ਇਸੇ ਪ੍ਰਕਾਰ ਗੁਰੂ ਪ੍ਰੇਮੀਓ, ਕਾਂਸੀ ਦੇ ਬਰਤਨ ਦੀ ਤਰ੍ਹਾਂ ਮਨਮੁਖ ਆਪਣੇ ਸਰੀਰ ਨੂੰ ਬੜਾ ਉਜਲ ਚਿੱਟਾ ਚਮਕੀਲਾ ਕਰਕੇ ਪਹਿਨਦਾ ਹੈ, ਪਰ ਉਹ ਸਰੀਰ ਰੂਪੀ ਥਾਲੀ ਵਿੱਚ ਵਿਸ਼ੇ ਵਿਕਾਰਾਂ ਨੂੰ ਭੋਗਣ ਰੂਪੀ ਜੂਠ ਹੀ ਹੁੰਦੀ ਹੈ। ਇਸੇ ਤਰ੍ਹਾਂ ਜੇਕਰ ਮਨਮੁਖ ਪਾਪਾਂ ਦੀ ਜੂਠ ਲਾਹੁਣ ਵਾਸਤੇ ਵਿਖਾਵੇ ਮਾਤਰ ਪੁੰਨ ਰੂਪੀ ਕਰਮ ਵੀ ਕਰਦਾ ਹੈ, ਤਾਂ ਪੁੰਨ ਕਰਮਾਂ ਰੂਪੀ ਸੁਆਹ ਨਾਲ ਮਾਂਜਣਾ ਵੀ ਚਾਹੇ, ਫਿਰ ਗੰਗਾ ਰੂਪ ਜਲ ਰੂਪ ਪਵਿੱਤਰ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਰੂਪ ਜਲ ਨਾਲ ਧੋ ਵੀ ਲੈਣ, ਪਰ ਬਾਹਰ ਦਿਖਾਵੇ ਮਾਤਰ ਪਾਪਾਂ ਤੋਂ ਸੁੱਚੇ ਹੋਣ ਲਈ ਧਾਰਮਿਕ ਗ੍ਰੰਥਾਂ ਨੂੰ ਪੜ੍ਹਿਆ ਪੜ੍ਹਨ ਰੂਪ ਇਹ ਧੋਤਿਆਂ ਵੀ ਅੰਤঃਕਰਨ ਦੀ ਵਿਕਾਰਾਂ ਰੂਪੀ ਕਾਲਖ ਅੰਤ ਨੂੰ ਖਰਾਬ ਹੀ ਕਰਦੀ ਆ, ਇਹ ਨਹੀਂ ਰਸਦੀ। ਸੰਖ ਰੂਪ ਮਨਮੁਖ ਵਿਕਾਰ ਚਿਤਵਣ ਕਰਕੇ ਮਨ ਕਰਕੇ ਵੀ ਝੂਠੇ ਹਨ, ਵਿਕਾਰ ਭੋਗਣ ਕਰਕੇ ਤਨ ਕਰਕੇ ਵੀ ਝੂਠੇ ਆ। ਲਾਹਨਤਾਂ ਰੂਪੀ ਥੁੱਕ ਉਹਨਾਂ ਦੇ ਮੂੰਹ ਉੱਪਰ ਪੈਂਦੀ ਹੈ। ਜਦੋਂ ਜਮਾਂ ਦੀ ਮਾਰ ਵੱਜਦੀ ਹੈ, ਉਸ ਵੇਲੇ ਫਿਰ ਇਹ ਮਨਮੁਖ ਰੋਂਦਾ ਹੈ।
ਸਾਧ ਸੰਗਤ ਗੁਰ ਸ਼ਬਦ ਸੁਣ, ਕਪਟ ਸਨੇਹੀ ਗੱਲਾਂ ਗੋਵੈ।
ਸਾਧ ਸੰਗਤ ਵਿੱਚ ਗੁਰੂ ਉਪਦੇਸ਼ ਨੂੰ ਸੁਣ ਕਰਕੇ ਗੁਰੂ ਨਾਲ ਝੂਠਾ ਪਿਆਰ ਕਰਨ ਵਾਲਾ ਮਨਮੁਖ ਸੋ ਗੱਲਾਂ ਗੋਵੈ, ਬਕ ਬਕ ਕਰਕੇ ਝੂਠੀਆਂ ਗੱਪਾਂ ਹੀ ਮਾਰਦੇ ਹਨ।
ਗੱਲੀਂ ਤ੍ਰਿਪਤ ਨ ਹੋਵਈ, ਖੰਡ ਖੰਡ ਕਰ ਸਾਉ ਨ ਭੋਵੈ।
ਇਸ ਪ੍ਰਕਾਰ ਸਾਧ ਸੰਗਤ ਜੀ, ਜਿਵੇਂ ਕੋਈ ਖੰਡ ਖੰਡ ਕਹੀ ਜਾਵੇ, ਮੂੰਹ ਨਾਲ ਖੰਡ ਖੰਡ ਕਰੀ ਜਾਵੇ, ਖੰਡ ਕਹਿਣ ਨਾਲ ਮੁਖ ਦੇ ਵਿੱਚ ਖੰਡ ਦਾ ਸਵਾਦ ਨਹੀਂ ਆ ਜਾਂਦਾ। ਖੰਡ ਖੰਡ ਕਹੇ ਜਿਹਬਾ ਨਾ ਸਵਾਦ ਮੀਠੋ ਆਵੈ। ਇਸ ਤਰ੍ਹਾਂ ਇਕੱਲਾ ਕਹਿਣ ਨਾਲ ਨਹੀਂ ਆਉਂਦਾ, ਮੁਖ ਵਿੱਚ ਪਾਈਏ ਤਾਂ ਮੁਖ ਮਿੱਠਾ ਹੋ ਜਾਂਦਾ। ਇਸੇ ਪ੍ਰਕਾਰ ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਹਨ, ਇਕੱਲੀਆਂ ਪ੍ਰੇਮ ਵਾਲੀਆਂ ਗੱਲਾਂ ਕਰਨ ਦੇ ਨਾਲ ਸੋ ਸ਼ਾਂਤੀ ਰੂਪੀ ਸੋ ਤ੍ਰਿਪਤੀ ਨਹੀਂ ਆਉਂਦੀ ਜਾਂ ਤ੍ਰਿਪਤੀ ਰੂਪ ਸ਼ਾਂਤੀ ਨਹੀਂ ਪ੍ਰਾਪਤ ਹੁੰਦੀ। ਅੰਦਰ ਦੀ ਧਾਰਨਾ ਤੋਂ ਬਿਨਾਂ ਆਤਮਿਕ ਤ੍ਰਿਪਤੀ ਨਹੀਂ ਹੁੰਦੀ ਔਰ ਭਗਤੀ ਰੂਪੀ ਖੰਡ ਖਾਧੇ ਤੋਂ ਬਿਨਾਂ ਪ੍ਰੇਮ ਦਾ ਸਵਾਦ ਨਹੀਂ ਆਉਂਦਾ।
ਮੱਖਣ ਖਾਏ ਨਾ ਨੀਰ ਵਿਲੋਵੈ।
ਸੋ ਜਿਵੇਂ ਕੋਈ ਪਾਣੀ ਨੂੰ ਰਿੜਕੀ ਜਾਵੇ, ਰਿੜਕਣ ਵਾਲਾ ਕਦੀ ਵੀ ਮੱਖਣ ਨਹੀਂ ਖਾ ਸਕਦਾ, ਕਿਉਂਕਿ ਪਾਣੀ ਨੂੰ ਰਿੜਕੇਗਾ ਤੇ ਥੋੜ੍ਹੀ ਜਿਹੀ ਝਾਗੀ ਬਣੇਗੀ, ਉਹਦੇ ਚੋਂ ਮੱਖਣ ਨਹੀਂ ਪ੍ਰਾਪਤ ਹੋ ਜਾਣਾ। ਮੱਖਣ ਤਾਂ ਪ੍ਰਾਪਤ ਹੋਵੇਗਾ ਜੇ ਘਰੜ ਨੂੰ ਰਿੜਕੇਗਾ, ਜੇ ਦਹੀਂ ਨੂੰ ਰਿੜਕੇਗਾ, ਵਿੱਚ ਮਲਾਈ ਹੋਵੇਗੀ, ਉਹ ਰਿੜਕਣ ਤੋਂ ਮੱਖਣ ਪ੍ਰਾਪਤ ਹੋਵੇਗਾ। ਪਰ ਜਿਹਨੇ ਪਾਣੀ ਨੂੰ ਰਿੜਕਿਆ ਉਹਨੂੰ ਮੱਖਣ ਨਹੀਂ ਪ੍ਰਾਪਤ ਹੋ ਸਕਦਾ, ਨਾ ਹੀ ਉਹ ਖਾ ਸਕਦਾ ਉਹਦੇ ਵਿੱਚੋਂ। ਇਸੇ ਪ੍ਰਕਾਰ ਸਕਾਮ ਕਰਮਾਂ ਰੂਪੀ ਪਾਣੀ ਰਿੜਕਣ ਵਾਲੇ ਕਦੀ ਵੀ ਬ੍ਰਹਮਾਨੰਦ ਰੂਪ ਮੱਖਣ ਨਹੀਂ ਖਾ ਸਕਦੇ। ਪੋਖਰ ਨੀਰ ਵਿਰੋਲੀਐ, ਮਾਖਨ ਨਹੀਂ ਰੀਸੈ।
ਰੁੱਖਾਂ ਵਿੱਚ ਕੁਰੁੱਖ ਹਨ, ਦੋਵੈਂ ਅਰੰਡ ਕਨੇਰ ਦੁਆਲੇ।
ਕਿੰਨੀਆਂ ਪੌੜੀਆਂ ਰਹਿਣੀਆਂ ਪਿੱਛੇ ਕਿ ਨਹੀਂ, ਕੱਲ੍ਹ ਨੂੰ ਕਰ ਲਈਏ, ਸਮਾਪਤੀ ਕਰ ਦਈਏ। ਚਾਰ ਰਹਿ ਗਈਆਂ, ਟਾਈਮ ਹੋਇਆ ਨਾਲ ਦੇ ਦਿੰਦੇ ਇਹਨਾਂ ਨੂੰ, ਕੱਲ੍ਹ ਨੂੰ ਟਾਈਮ ਨਾਲ ਕਰ ਲਾਂਗੇ। ਸੋ ਗੁਰੂ ਪਿਆਰਿਓ, ਰਾਗੀ ਸਿੰਘਾਂ ਦਾ ਸਮਾਂ ਹੋ ਗਿਆ, ਇਸ ਕਰਕੇ ਆਪਾਂ ਇੱਥੇ ਹੀ ਸਮਾਪਤੀ ਕਰ ਦਿੰਦੇ ਹਾਂ। ਔਰ ਚਾਰ ਪੌੜੀਆਂ 17ਵੀਂ ਵਾਰ ਵਿੱਚ ਰਹਿ ਗਈਆਂ। ਗੁਰੂ ਕਿਰਪਾ ਕਰੇ ਉਹ ਕੱਲ੍ਹ ਦੇ ਦੀਵਾਨ ਵਿੱਚ ਸੰਪੂਰਨ ਕਰਨ ਦਾ ਯਤਨ ਕਰਾਂਗੇ। ਆਓ ਆਪਾਂ ਹੁਣ ਇੱਥੇ ਹੀ ਦੋ ਪੰਕਤੀਆਂ ਪੜ੍ਹ ਕਰਕੇ ਫਤਿਹ ਬੁਲਾਈਏ ਜੀ।
ਗੱਲੀ ਤ੍ਰਿਪਤ ਨ ਹੋਵਈ, ਖੰਡ ਖੰਡ ਕਰ ਸਾਉ ਨ ਭੋਵੈ। ਮੱਖਣ ਖਾਏ ਨਾ ਨੀਰ ਵਿਲੋਵੈ।
ਵਾਹਿਗੁਰੂ ਜੀ ਕਾ ਖਾਲਸਾ।